ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਕਰੀਂ ਗੌਰ ਜ਼ਰਾ ਦਿੱਲੀਏ, ਸਰਦਾਰ ਬੋਲਦਾ ਹਾਂ, ਜਦ ਜਦ ਤੂੰ ਜਬਰ ਕਰੇਂ, ਹਰ ਵਾਰ ਬੋਲਦਾ ਹਾਂ। ਤੇਰੇ ਰੋਕਿਆਂ ਰੁਕਣਾ ਨਾ ਕਾਫਲਾ ਸ਼ਾਹ ਅਸਵਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਹੱਥ ਸੱਖਣੇ ਰੱਖਦੇ ਨਾ
ਪੁੱਤ ਸ਼ਸਤਰ ਧਾਰੀ ਦੇ।
ਉਹ ਪੜ੍ਹ ਪੰਨੇ ਵਾਚ ਲਵੀਂ
ਸਾਡੀ ਸਰਦਾਰੀ ਦੇ।
ਉਹ ਡਰ ਅਸਾਂ ਨੇ ਮੰਨਿਆ ਨਾ
ਡਰ ਅਸਾਂ ਨੇ ਮੰਨਿਆ ਨਾ
ਕਦੇ ਤੇਰੀਆਂ ਮਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਸੈਨਾ ਅਫਗਾਨਾਂ ਦੀ ਤੇਰੇ ਤੇ ਚੜ੍ਹਦੀ ਸੀ, ਸਿੱਖ ਸੈਨਾ ਸ਼ਸਤਰ ਲੈ ਉਹਨਾਂ ਸੰਗ
ਲੜਦੀ ਸੀ।
ਤੇਰੇ ਸਿਰ ਤੇ ਕਰਜ਼ਾ ਹੈ ਸਾਡੇ ਪਰ ਉਪਕਾਰਾਂ ਦਾ।
ਸਾਨੂੰ ਵੱਡਿਆਂ ਤੋਂ ਮਿਲਿਆ
ਕਲਚਰ ਹਥਿਆਰਾਂ ਦਾ।
ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਗੱਲ ਹੋਈ ਜੇ ਅਣਖਾਂ ਦੀ,
ਗੱਲ
ਹੋਏ ਜੇ ਅਣਖਾਂ ਦੀ, ਸਿਰ ਤਲੀ ਤੇ ਧਰ ਲੈਂਦੇ। ਜੋ ਕਿਸੇ ਤੋਂ ਹੋਵੇ ਨਾ, ਅਸੀਂ ਉਹ ਕੰਮ ਕਰ ਲੈਂਦੇ। ਜੱਗ ਲੋਹਾ ਮੰਨਦਾ ਹੈ ਸਾਡੀਆਂ ਕੀਤੀਆਂ ਕਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਜੇ ਤੂੰ ਭਾਜੀ ਪਾਉਣੀ ਹੈ,
ਜੰਮ ਜੰਮ ਕੇ ਪਾ ਸਾਨੂੰ।
ਤੇਰੇ ਵੱਡਿਆਂ ਜ਼ੋਰ ਲਾਇਆ, ਨਾ ਸਕੇ ਮੁਕਾ ਸਾਨੂੰ। ਇਹਨੇ ਕਦੇ ਵੀ ਸੁੱਕਣਾ ਨਾ ਸਿੱਖੀ ਪਾ ਬਹਾਰਾਂ ਦਾ, ਸਾਨੂੰ ਵੱਡਿਆਂ ਤੋਂ
ਮਿਲਿਆ ਕਲਚਰ ਹਥਿਆਰਾਂ ਦਾ। ਸਾਨੂੰ ਗੁਰੂਆਂ ਤੋਂ ਮਿਲਿਆ CULTURE ਹਥਿਆਰਾਂ ਦਾ।
ਡਰ ਅਸਾਂ ਨੀ ਆਉਣਾ ਨਾ ਤੇਰੇ
ਝੂਠਿਆਂ ਪਰਚਿਆਂ ਦਾ।
ਛੰਦ ਬੈਂਕਾ ਜੋ ਲਿਖਦਾ ਵਿਸ਼ਾ
ਬਣ ਜੇ ਚਰਚਿਆਂ ਦਾ।
ਤੇਥੋਂ ਅੰਤ ਨਹੀਂ ਹੋਣਾ ਸਾਡਾ
ਸੱਚ ਦੇ ਯਾਰਾਂ ਦਾ।
ਤੇਥੋਂ ਅੰਤ ਨਹੀਂ ਹੋਣਾ ਸਾਡਾ ਸੱਚ ਦੇ ਯਾਰਾਂ ਦਾ। ਸਾਨੂੰ ਵੱਡਿਆਂ ਤੋਂ ਮਿਲਿਆ CULTURE ਹਥਿਆਰਾਂ ਦਾ। ਸਾਨੂੰ ਗੁਰੂਆਂ
ਤੋਂ ਮਿਲਿਆ
CULTURE ਹਥਿਆਰਾਂ ਦਾ। CULTURE ਹਥਿਆਰਾਂ ਦਾ। CULTURE ਹਥਿਆਰਾਂ ਦਾ। ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।